ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੰਧੂ ਕਲੋਨੀ ਦੇ ਕੁੰਡੀਆਂ ਵਾਲੇ ਖੂਹ ਕੋਲ ਮੁੜ ਤੋਂ ਗੋਲੀਆਂ ਚੱਲੀਆਂ ਨੇ ਤੇ ਹੁਣ ਗੋਲੀਆਂ ਇੱਕ ਘਰ ਤੇ ਚਲਾਈਆਂ ਗਈਆਂ, ਘਰ ਤੇ ਅੰਨ੍ਹੇਵਾਹ ਹਮਲਾ ਕੀਤਾ ਗਿਆ ਹੈ। ਇੱਟਾਂ ਰੋੜੇ ਦੇ ਨਾਲ ਵੀ ਹਮਲਾ ਹੋਇਆ ਤੇ ਪਰਿਵਾਰਕ ਮੈਂਬਰਾਂ ਨੇ ਘਰ 'ਚ ਵੜ ਕੇ ਆਪਣੀ ਜਾਨ ਬਚਾਈ ਹੈ। ਪਰਿਵਾਰਕ ਮੈਂਬਰਾਂ ਨੇ ਸੂਚਨਾ ਪੁਲਿਸ ਅਧਿਕਾਰੀ ਨੂੰ ਦਿੱਤੀ ਤੇ ਪੁਲਿਸ ਦਾ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਹਾਂ। ਦਰਅਸਲ ਅੱਜ ਤੋਂ ਇੱਕ ਸਾਲ ਪਹਿਲਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਸਾਡੇ ਮੁੰਡੇ ਦੇ ਕੋਲੋਂ ਫਿਰੌਤੀ ਮੰਗੀ ਗਈ ਸੀ। ਉਹਨਾਂ ਦਾ ਕਹਿਣਾ ਕਿ ਅਸੀਂ ਇਹਨਾਂ ਦੇ ਖਿਲਾਫ ਪਹਿਲਾਂ ਵੀ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਤੇ ਉਦੋਂ ਤੋਂ ਹੀ ਇਹ ਸਾਡੇ ਨਾਲ ਪੁਰਾਣੀ ਰੰਜਿਸ਼ ਰੱਖਦੇ ਨੇ, ਜਿਸ ਤੇ ਚੱਲਦਿਆਂ ਇਹਨਾਂ ਨੇ ਹੁਣ ਸਾਡੇ ਤੇ ਹਮਲਾ ਕੀਤਾ ਹੈ। ਸੋ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚੋਂ ਹੀ ਗੋਲੀਆਂ ਚੱਲਣ ਦੀ ਖਬਰ ਜਿਹੜੀ ਸਾਹਮਣੇ ਆਈ ਸੀ ਤੇ ਇੱਕ ਵਾਰ ਮੁੜ ਤੋਂ ਅੰਮ੍ਰਿਤਸਰ ਦੇ ਵਿੱਚ ਹੀ ਗੋਲੀਆਂ ਚੱਲੀਆਂ ਨੇ। ਪੁਰਾਣੀ ਰੰਜਿਸ਼ ਦਾ ਮਾਮਲਾ ਤੇ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਇੱਕ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਵੀ ਹੋਇਆ, ਜਿਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਮੇਰਾ ਨਾਂ ਸੁਖਪ੍ਰੀਤ ਕੌਰ ਆ। ਇਹ ਸੰਧੂ ਕਲੋਨੀ ਕੁੰਡਿਆਂ ਵਾਲਾ ਖੂਹ। ਸਰ, ਇੱਥੇ ਨਾ ਅਮ, ਅਸੀਂ ਇੱਥੇ ਖੜੇ ਸੀ, ਕੰਮ ਕਰਦੇ ਪਏ ਘਰ, ਪੱਚੀ ਤੀਹ ਜਾਣੇ ਮੁੰਡੇ ਆਏ, ਉਹਨਾਂ ਦੇ ਹੱਥ 'ਚ ਦਾਤਰਾਂ, ਬੋਤਲਾਂ, ਰੋੜੇ ਇੱਦਾਂ ਮਾਰ ਕੇ ਗਏ। ਫਿਰ ਗੋਲੀਆਂ ਵੀ ਚਲਾ ਕੇ ਗਏ, ਗੰਦੀਆਂ ਮੰਦੀਆਂ ਗਾਲਾਂ ਵੀ ਕੱਢ ਕੇ ਗਏ ਧੀਆਂ ਭੈਣਾਂ ਦੀਆਂ। ਕਹਿੰਦੇ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਅਸੀਂ ਬਖਸ਼ਤਾ ਸੀ, ਹੁਣ ਤੁਹਾਨੂੰ ਬਖਸ਼ਣਾ ਨਹੀਂ।
ਕੀ ਕਾਰਨ ਹੈ? ਕੌਣ ਸੀ?
ਕਾਰਨ ਸਾ ਮੇਰੇ ਦੇਰ ਦੇ ਪਿੱਛੇ ਪਏ, ਕਹਿੰਦੇ ਤੇ ਅਸੀਂ ਅੰਕੁਸ਼ ਨੂੰ ਮਾਰ ਹੀ ਦੇਣਾ ਵਾ।
ਕੀ ਗੱਲ ਹੈ?
ਲੜਾਈ ਇਹਨਾਂ ਦੀ ਨੋ ਇਹਨੂੰ ਉਹ ਬਖਸ਼ਦੇ ਨਹੀਂ, ਮਤਲਬ ਬਲੈਕਮੇਲ ਹੀ ਕਰਦੇ, ਕਹਿੰਦੇ ਇੱਕ ਤੰਗ ਕਰਦੇ ਆ।
ਕਹਿੰਦੇ ਸਾਨੂੰ ਚਾਰ ਲੱਖ ਰੁਪਈਆ ਦੇਵੋ।
ਕਦੇ ਕਹਿੰਦੇ ਚਾਰ ਲੱਖ ਦੋ, ਕਦੇ ਕਹਿੰਦੇ ਪੰਜਾਹ ਹਜ਼ਾਰ ਰੁਪਇਆ ਦੋ।
ਅਸੀਂ ਕਿੱਥੋਂ ਦਈਏ ਭਾਜੀ ਚਾਰ ਲੱਖ ਰੁਪਈਆ?
ਕਾਹਦਾ ਕਾਹਦੀ ਗੱਲੋਂ ਮੰਗਦੇ ਚਾਰ ਲੱਖ?
ਉਹਦਾ ਬਲੈਕਮੇਲਿੰਗ, ਗੈਂਗਵਾਰ ਸਰ, ਉਹ ਬਲੈਕਮੇਲ ਹੀ ਕਰਦੇ ਜਾਣ ਬੁੱਝ ਕੇ।
ਬਲੈਕਮੇਲ। ਹਾਂ,
ਪਹਿਲਾਂ ਵੀ ਕੋਈ ਧਮਕੀ?
ਹਾਂਜੀ, ਪਹਿਲਾਂ ਵੀ ਧਮਕੀ ਲਾਈਆਂ। ਪਹਿਲਾਂ ਵੀ ਉਹਨਾਂ ਨੇ ਸਾਡਾ ਬੱਚਾ ਖੜਿਆ ਸੀ ਇੱਥੋਂ ਕਿਡਨੈਪ ਕਰਕੇ। ਅਸੀਂ ਸਾਨੂੰ ਇੱਧਰ ਮਹੱਲੇਦਾਰਾਂ ਰੌਲਾ ਪਾ ਕੇ ਕਿ ਤੁਹਾਡਾ ਬੱਚਾ ਲੈ ਅਸੀਂ ਉਹੀ ਛਡਾਇਆ ਜਾ ਕੇ, ਤੇ ਫਿਰ ਅਸੀਂ ਪੁਲਿਸ ਅਫਸਰਾਂ ਕੋਲ ਜਾ ਕੇ ਆਪਣਾ ਪਰਚਾ ਦਰਜ ਕਰਵਾਇਆ।
ਉਹੋ ਹੀ ਸਾਡੇ ਨਾਲ ਬੰਦਿਸ਼ ਦੇ ਨਾਲ ਬੋਲਦੇ ਆ।
ਤੇ ਉਸ ਤੋਂ ਬਾਅਦ ਕਹਿੰਦੇ ਹੁਣ ਤੁਸੀਂ ਸਾਡੇ ਤੇ ਪਰਚਾ ਦਰਜ ਕਰਵਾਇਆ, ਹੁਣ ਤੁਹਾਡਾ ਅਸੀਂ ਮੁੰਡਾ ਨਹੀਂ ਛੱਡਣਾ।
ਹੁਣ ਤੁਹਾਨੂੰ ਛੱਡਣਾ ਹੀ
ਉਹ ਕੌਣ ਹੈ ਮੁੰਡੇ, ਕੌਣ ਨੇ?
ਉਹ ਇੱਕ ਅਹ, ਸ਼- ਸੂਰਜ ਸ਼ਹਿਰੀ ਹੈਗਾ, ਇੱਕ ਅੰਮ੍ਰਿਤਪਾਲ ਬਿੱਟਾ, ਕੀਰਤ ਵਾ, ਦੀਪੂ ਚੋਰ ਵਾ, ਹੋਰ ਅਣਪਛਾਤੇ ਹੋਰ ਬਹੁਤ ਬੰਦੇ ਆ, ਰੋਹਨ।
ਕਿੱਥੋਂ ਕਿੱਥੋਂ ਦੇ ਹੋ?
ਉਹ ਮੀਰ ਸ਼ਾਹ ਲਾਗੇ
ਹਮੇਸ਼ਾ ਦੇ ਸੁੱਖੇ ਦੀ ਹਵੇਲੀ ਦੇ।
ਹੁਣ ਤੁਸੀਂ ਕੀ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸੁੱਖੇ ਦੀ ਹਵੇਲੀ। ਅਸੀਂ ਮੰਗ ਚਾਹੁੰਦੇ ਕਿ ਉਹਨਾਂ ਤੇ ਪਰਚਾ ਦਰਜ ਹੋਵੇ, ਸਾਡੇ ਬੱਚੇ ਨੂੰ ਇਨਸਾਫ ਦੇਵੇ।
ਪਰਚਾ ਇਨਸਾਫ ਨਿਕਲ ਪਾਉਣ ਡਿਆ ਵੀ ਅਸੀਂ ਕਿੱਧਰ ਨੂੰ ਜਾਈਏ।
ਸਾਡਾ ਬੱਚਾ ਘਰੋਂ ਬਾਹਰ ਨਹੀਂ ਨਿਕਲਦਾ, ਨਾ ਸਾਡੀਆਂ ਦੁਕਾਨਾਂ ਚੱਲਣ ਡੀਆਂ, ਸਾਡਾ ਘਰ, ਸਾਡੇ ਬੱਚੇ ਮਜ਼ਦੂਰੀ ਮਿਹਨਤ ਕਰਨ ਵਾਲੇ ਬੱਚੇ, ਪੜ੍ਹਨ ਲਿਖਣ ਵਾਲੇ, ਬ- ਬਖਸ਼ਦੇ ਨਹੀਂ ਹੈਗੇ। ਮੈਂ ਸਾਨੂੰ, ਮੇਰਾ ਵੀ ਛੋਟਾ ਜਿਹਾ ਬੱਚਾ, ਸਾਨੂੰ ਵੀ ਨਹੀਂ ਟਿਕਣ ਦਿੰਦੇ ਹੈਗੇ। ਸਾਡੀਆਂ ਜਨਾਨੀਆਂ ਨੂੰ ਵੀ ਕਹਿੰਦੇ ਤੁਸੀਂ ਤੁਹਾਨੂੰ ਵੀ ਪਤਾ ਦੱਸਣਾ ਚੰਗੀ ਤਰ੍ਹਾਂ।
ਹਾਂਜੀ ਸਰ, ਕਰੀਏ। ਹਾਂਜੀ ਸਰ, ਗੋਲੀਆਂ ਚੱਲੀਆਂ, ਕੀ ਮਾਮਲਾ ਹੈ ਸਾਰਾ ਦੱਸ ਦਿਓ।
ਬ੍ਰਦਰ ਰਾਜ ਕੁਮਾਰ ਉਹਨਾਂ ਨੇ ਕੰਪਲੇਂਟ ਕੀਤੀ ਹੈ ਸਾਡੇ ਕੋਲੇ ਵੀ ਸਾਡੇ ਘਰ ਦੇ ਬਾਹਰ ਕੋਈ ਅਣਪਛਾਤੇ ਨੌਜਵਾਨ ਆਏ ਆ ਤੇ ਉਹਨਾਂ ਨੇ ਸਾਡੇ ਘਰ ਤੇ ਗੋਲੀਆਂ ਚਲਾਈਆਂ ਨੇ। ਹੁਣ ਇਹਨਾਂ ਦੀ ਕੰਪਲੇਂਟ ਲੈ ਲਈ ਹੈ, ਵੈਰੀਫਾਈ ਕਰਕੇ ਸੀਨੀਅਰ ਅਫਸਰਾਂ ਨਾਲ ਗੱਲ ਕਰ ਗੱਲਬਾਤ ਕਰਕੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿਸੇ ਨੂੰ ਗੋਲੀ ਲੱਗੀ ਵੀ ਹੈ ਜੀ?
ਨਹੀਂ, ਇਹਨਾਂ ਦੇ ਮੁਤਾਬਕ ਤੇ ਨਹੀਂ ਲੱਗੀ ਜੀ ਗੋਲੀ, ਕਹਿੰਦੇ ਹਵਾਈ ਫਾਇਰ ਹੀ ਹੋਏ ਆ ਜੀ।
ਪਰ ਉਹ ਕਹਿ ਰਹੇ ਕਿ ਜਿਹੜੇ ਝਗੜਾ ਕਰਨ ਵਾਸਤੇ ਉਹਨਾਂ ਦੇ ਕੋਈ ਗੋਲੀ ਗਾਲੀ ਵੱਜੀ ਹੈ।
ਨਹੀਂ, ਸਾਨੂੰ ਹਲੇ ਕੋਈ ਅਫੀਸ਼ੀਅਲੀ ਤੌਰ ਤੇ ਕੋਈ ਸਾਨੂੰ ਹੈ ਨਹੀਂ ਆ, ਬਾਕੀ ਵੈਰੀਫਾਈ ਕਰਦੇ ਆ, ਜਿਹੋ ਜਿਹੇ ਹਾਲਾਤ ਹੋਣਗੇ ਉਹੋ ਜਿਹੇ ਕਾਰਵਾਈ ਕੀਤੀ ਜਾਊ।
ਤੇ ਹੁਣ ਮੁਕੱਦਮਾ ਦਰਜ ਕਰ ਰਹੇ?
ਬਿਲਕੁਲ ਮੁਕੱਦਮਾ ਦਰਜ ਕਰਾਂਗੇ ਜੀ, ਕਿਸੇ ਨੂੰ ਵੀ ਬਖਸ਼ਿਆ ਨਾ ਜਾਊਗਾ, ਜਿਹੜਾ ਵੀ ਲਾਅ ਐਂਡ ਆਰਡਰ ਖਰਾਬ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਕੋਈ ਸੀਸੀਟੀਵੀ ਆਈ ਸਰ ਕੋਈ ਸਾਹਮਣੇ ਅਜੇ ਤੱਕ?
ਨਹੀਂ, ਫਿਲਹਾਲ ਕੋਈ ਨਹੀਂ, ਹਲੇ ਪਹੁੰਚੇ ਹੀ ਆ ਜੀ, ਜਰਾ ਵੈਰੀਫਾਈ ਕਰ ਰਹੇ ਆ, ਫਿਰ ਕਰਦੇ ਆ।
ਤੇ ਕਿਸ ਇਲਾਕੇ ਦੇ ਸਾਰੀ ਵਾਰਦਾਤ ਹੋਈ, ਦੱਸ ਦਿਓ।
ਇਹ ਵਾਰਦਾਤ ਗਲੀ ਬਾਂਕੇ ਬਿਹਾਰੀ ਆ, ਸੰਧੂ ਕਲੋਨੀ, ਕੁੰਡੇ ਵਾਲੇ ਖੂਹ ਦੇ ਨੇੜੇ ਵਾਰਦਾਤ ਹੋਈ ਹੈ ਜੀ।
ਤੇ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਵੱਲੋਂ?
ਇਹਨਾਂ ਵੱਲੋਂ ਦੱਸਣ ਮੁਤਾਬਕ ਚਾਰ ਪੰਜ ਜਣੇ ਆ ਜੀ।
ਨਹੀਂ, ਬੰਦੇ ਤੇ ਬਹੁਤ ਜਣੇ ਸੀ।
ਚਲੋ ਚਾਰ ਪੰਜ ਜਣੇ ਇਹਨਾਂ ਦੇ ਦੱਸਣ ਮੁਤਾਬਕ ਹੈ ਜੀ। ਫਿਰ ਜੋ ਜੋ ਵੀ ਅੱਗੇ ਤਫਤੀਸ਼ ਆਊਗਾ ਸਾਹਮਣੇ, ਫਰਦਰ ਇਨਵੈਸਟੀਗੇਸ਼ਨ ਕਰਕੇ।
ਸਰ, ਪਤਾ ਲੱਗਾ ਕੋਈ ਦੂਜੀ ਪਾਰਟੀ ਤੇ ਵੀ ਕੋਈ ਅਹ, ਵੱਜੀਆਂ ਵਾ?
ਬ੍ਰਦਰ, ਤੁਹਾਨੂੰ ਪਤਾ ਨਾ, ਮੈਨੂੰ ਨਹੀਂ ਹਲੇ ਤੱਕ ਪਤਾ ਲੱਗਿਆ ਜੀ।
ਮੇਰਾ ਇਹਨਾਂ ਨਾਲ ਵਾਹਵਾ ਦੇਰ ਤੋਂ ਮਤਲਬ ਇਹ ਕਦ- ਉਹ ਕਦੀ ਉਹ ਫਰੋਤੀ ਮੰਗਦੇ ਜੇ।
ਕਾਹਦੀ ਗੱਲੋਂ, ਕੀ ਗੱਲ?
ਕਿ ਕਹਿੰਦੇ ਕਿ ਤੈਨੂੰ ਮਾਰ ਦੇਣਾ ਵਾ ਜਾਂ।
ਨਹੀਂ ਨਹੀਂ, ਕਾਹਦੇ ਪੈਸੇ ਕਾਹਦੇ ਮੰਗਦੇ ਨੇ, ਪਤਾ ਲੱਗੇ?
ਹਾਂਜੀ। ਇਹਨਾਂ ਨਾਲ ਸਾਡੀ ਪਹਿਲੇ ਵੀ ਸਾਲ ਪਹਿਲਾਂ ਵੀ ਗੱਲ-ਗੁੱਲ ਹੋਈ ਸੀ, ਠੀਕ ਜੇ। ਇਹਨਾਂ ਤੇ ਆਪਾਂ ਪਹਿਲਾਂ ਵੀ ਪਰਚਾ ਦਰਜ ਕਰਾਇਆ ਸੀ। ਕਹਿੰਦੇ ਜੇ ਤੁਸੀਂ ਪਰਚਾ ਨਾ ਕਰਾਤਾ ਤਾਂ ਆਪਾਂ ਤੈਨੂੰ ਨਹੀਂ ਛੱਡਣਾ।
ਕਾਹਦੀ ਗੱਲੋਂ ਪਰਚਾ ਕਿਉਂ ਕਰਾਇਆ, ਕੀ ਵਜ੍ਹਾ?
ਹਾਂਜੀ, ਸਾਡੀ ਮਤਲਬ ਸਾਲ ਪਹਿਲਾਂ ਲੜਾਈ ਹੋਈ ਸੀ, ਇਹ ਮੈਨੂੰ ਚੁੱਕ ਕੇ ਵੀ ਲੈ ਗਏ ਸੀ। ਇਹਨਾਂ ਨੂੰ ਇਹਨਾਂ ਨੇ ਮੈਨੂੰ ਚੁੱਕ ਕੇ ਆਪਣੇ ਮਹੱਲੇ ਖੜ ਲਿਆ ਸੀ। ਹਾਂਜੀ, ਉਹ ਵੀ ਇਹਨਾਂ ਦੇ ਪਰਚਾ ਹੈਗਾ ਵਾ।
ਸਾਰਾ ਪਰਚਾ ਤੁਸੀਂ ਦਰਜ ਕਰਾਇਆ, ਇਹ ਕੀ ਗੱਲ?
ਮਤਲਬ ਇਹਨਾਂ ਨਾਲ ਸਾਡੀ ਪਹਿਲਾਂ ਲੜਾਈ ਚੱਲਦੀ ਸੀ, ਲੜਾਈ ਚੱਲਦੀ ਸੀ ਸਾਡੇ ਨਾਲ ਪਹਿਲੀ ਇਹਨਾਂ ਦੀ।
ਕਿਡਨੈਪਿੰਗ ਦਾ ਕਰਵਾਇਆ ਸੀ।
ਹਾਂਜੀ, ਵਾਹਵਾ ਦੇਰ ਤੋਂ, ਮਤਲਬ ਸਾਲ ਪਹਿਲਾਂ ਤੋਂ ਲੜਾਈ ਚੱਲਦੀ ਸੀ।
ਤੇ ਅੱਜ ਜੇ ਕਿੰਨੇ ਜਾਣੇ ਆਏ ਤੇ ਤੁਸੀਂ ਉਸ ਵੇਲੇ ਕਿੱਥੇ ਸੀ?
ਮੈਂ ਆਪਣੇ ਕੋਠੇ ਤੇ ਬੈਠਾ ਸੀ, ਘਰ ਬੈਠਾ ਸੀ ਤੇ ਇਹਨਾਂ ਨੇ ਆਂਦੇ ਗਲੀ 'ਚ ਗਾਲਾਂ ਗੁਲਾ ਕੱਢੀਆਂ। ਫਿਰ ਸਾਡੀ ਦੁਕਾਨ ਤੇ ਗਏ ਜੇ, ਠੀਕ ਹੈ, ਮੇਰੇ ਬ੍ਰਦਰ ਨੂੰ ਫੜਨ ਗਏ ਸੀ। ਕਹਿੰਦੇ ਕਿ ਆਪਾਂ, ਉਹ ਵਿਚਾਰਾ ਭੱਜ ਗਿਆ ਸੀ ਤੇ ਇਹਨਾਂ ਨੇ ਸ- ਬਾ- ਬਾਅਦ ਚ ਦੁਕਾਨ ਬੰਦ ਕਰਤੀ, ਸਿੱਧਾ ਘਰੇ ਆ ਗਏ ਸੀ। ਫਿਰ ਬਾਅਦ 'ਚ।
ਹੁਣ ਗੋਲੀਆਂ ਚਲਾਈਆਂ ਉਹਨਾਂ ਨੇ, ਕੀ ਕੀਤਾ?
ਹਾਂਜੀ, ਗੋਲੀਆਂ ਚਲਾਈਆਂ ਜੇ, ਪੂਰਾ ਮਹੱਲਾ ਵੀ ਗਵਾਹ ਜੇ, ਸਾਰਿਆਂ ਨੂੰ ਪਤਾ ਜੇ।
ਗੋਲੀਆਂ ਚਲਾਈਆਂ ਜੇ।
ਤੇ ਕੋਈ ਸੀਸੀਟੀਵੀ ਹੈਗੀ ਆ?
ਉਹ ਵੀ ਦੱਸ ਮੈਂ ਘਰ ਨੂੰ।
ਸੀਸੀਟੀਵੀ ਹੈਗੀ ਸੀ ਪਰ ਉਹ ਬੰਦ ਜੇ।
ਘਰ ਦੇ ਵਿੱਚ ਹਮਲਾ ਕੀਤਾ ਉਹਨਾਂ ਨੇ ਆ ਕੇ?
ਹਾਂਜੀ ਹਾਂਜੀ, ਕੀਤਾ ਜੇ, ਮੌਕਾ ਵੇਖ ਲਓ ਘਰ ਦਾ ਸਾਰਾ।
ਤੁਸੀਂ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਪੁਲਿਸ ਵੀ ਮੌਕੇ ਤੇ ਆ ਚੁੱਕੀ ਆ।
ਅਸੀਂ ਇੱਕ ਸੌ ਬਾਰਾਂ ਤੇ।